ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਜੋ ਸਾਡੇ ਇਲਾਕੇ ਦੀ ਆਨ ਬਾਨ ਤੇ ਸ਼ਾਨ ਨੇ, ਉਹਨਾਂ ਦੇ ਨਾਂ ਦੇ ਕਾਰਨ, ਉਹਨਾਂ ਦੇ ਕੰਮਾਂ ਦੇ ਕਾਰਨ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਵੋਟਾਂ ਮੰਗ ਰਹੇ ਹਾਂ। ਬੜੇ ਬੜੇ ਅਜੀਬ ਉਹਨਾਂ ਕੰਮ ਕਰਤੇ। ਸੜਕਾਂ ਸਾਡੇ ਵੇਖੋ ਜੀ, ਸਾਡੇ ਪਿੰਡ, ਸਾਡੇ ਇਲਾਕੇ ਵਿੱਚ ਬੜੀਆਂ ਸੜਕਾਂ ਤਿਆਰ ਕਰ ਦਿੱਤੀਆਂ ਨਵੀਆਂ। ਕਿ ਸਾਡੇ ਐਮਐਲਏ ਸਾਹਿਬ ਨੇ, ਸਾਡੇ ਜੋ ਸਾਬਕਾ ਕੈਬਨਿਟ ਮੰਤਰੀ ਸੀ, ਬੜਾ ਜ਼ਿਆਦਾ ਕੰਮ ਕਰ ਚੁੱਕੇ ਨੇ। ਉਹ ਕੰਮਾਂ ਦੇ ਕਾਰਨ, ਉਸ ਵਿਕਾਸ ਦੇ ਕਾਰਨ ਲੋਕ ਸਾਡੇ ਨਾਲ ਨੇ। ਫਿਰ ਇਹ ਵੇਖੋ ਕਿ ਬਿਜਲੀ ਸਾਡੇ ਕੱਟ ਲੱਗਦੀ ਹੁੰਦੀ ਸੀ, ਹੁਣ ਬਿਜਲੀ ਲਗਾਤਾਰ ਆ ਰਹੀ ਆ। ਫਿਰ ਅਜਨਾਲੇ ਦੇ ਵਿੱਚ ਸਭ ਤੋਂ ਵੱਡਾ ਆਪਣੇ ਲੱਗ ਗਿਆ ਜੀ ਬਿਜਲੀ ਘਰ। ਸਾਥ ਦੇਣ ਦੇ ਬੜਾ ਵਧੀਆ ਲੋਕ ਆਦਰ ਭਾਅ ਕਰਦੇ ਨੇ। ਚੰਗਾ ਭੱਜ ਦੌੜ, ਸਰਪੰਚ ਪੂਰੀ ਮਿਹਨਤ ਕਰ ਰਹੇ ਜੀ। ਕਈ ਵਾਰੀ 5 ਵਜੇ, 6 ਵਜੇ ਵੀ ਨਿਕਲ ਜਾਈਦਾ ਜੀ, 10 10, 11 11 ਵਜੇ ਦੇ ਰਾਤ ਦੇ। ਬਲਾਕ ਸੰਮਤੀ ਦੇ ਮੈਂਬਰ ਕਈ ਜਗ੍ਹਾ ਖਲੋਤੇ ਵੀ ਨੇ, 10 ਸਾਡੇ ਜਿੱਤ ਗਏ ਆ। ਬਹੁਤ ਅੱਛਾ ਹੁੰਗਾਰਾ ਮਿਲਦਾ ਹੈ।
ਤਾਂ ਲੱਗਦਾ ਸੀ ਕਿ ਜਿਹੜੀ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਹੈ, ਕਿਉਂਕਿ ਲਿਮਟਿਡ ਜੀਆਂ ਜਿਹੜੀਆਂ ਨੇ ਹਲਕੇ ਦੇ ਵਿੱਚ ਇਹ ਸੀਟਾਂ ਹੁੰਦੀਆਂ ਨੇ।
ਤੇ ਅਸੀਂ ਪਾਰਟੀ ਦੇ ਨਾਲ ਆ, ਰਾਤ ਦਿਨ ਹਰ ਜਗ੍ਹਾ ਪਹਿਲੋਂ ਵੀ ਲੋੜ ਪੈਂਦੀ, ਅੱਗੇ ਵੀ ਅਸੀਂ ਪਾਰਟੀ ਦੇ ਨਾਲ ਪੂਰਾ ਸਾਥ ਦਿੰਦੇ ਆ, ਦਿੰਦੇ ਰਵਾਂਗੇ ਹਮੇਸ਼ਾ ਹੀ। ਪਾਰਟੀ ਦੇ ਨਾਲ ਹਮੇਸ਼ਾ ਹੀ ਅਸੀਂ ਕਾਫੀ ਲੋਕਾਂ ਨੂੰ ਜੋੜ ਚੁੱਕੇ ਹਾਂ ਜੀ। ਜਿੱਥੇ ਉਹਨਾਂ ਦਾ ਕੰਮ ਹੈ, ਉਹ ਵੀ ਆਪਣਾ ਕੰਮ ਪਾਰਟੀ ਕਰਨ ਡਈ ਹੈ। ਜਿਹੜੀ ਸਾਡੀ ਪਾਰਟੀ ਦੀ ਟੀਮ ਹੈ, ਉਹ ਆਪਣਾ ਵਰਕ ਕਰਨ ਡਈ ਹੈ, ਅਸੀਂ ਆਪਣਾ ਕਰਨ ਡਏ ਹਾਂ।
ਤਾਂ 2027 ਦੀ ਜਿਹੜੀ ਇਲੈਕਸ਼ਨ ਆਵੇਗੀ, ਉਸ ਦੇ ਵਿੱਚ ਇਸ ਦਾ ਵੱਡਾ ਫਾਇਦਾ ਮਿਲਣ ਜਾ ਰਿਹਾ ਤੁਹਾਨੂੰ?
ਇਹ ਸਾਰਾ ਲਾਭ 2027 ਨੂੰ ਹੋਣਾ ਜੀ ਸਾਰੇ।
ਭਾਜਪਾ ਵਾਲਾ ਆ, ਭਾਵੇਂ ਕੋਈ ਉਹ ਅਕਾਲੀ ਦਲ ਵਾਲਾ ਆ, ਕਿਸੇ ਵੀ ਪਾਰਟੀ ਵਾਲਾ ਆ, ਉਹ ਜਿਹੜਾ ਤੁਹਾਨੂੰ ਵੋਟ ਕਰੇਗਾ।
ਪਰਮੇਸ਼ਰ ਉਹ ਮਾਲਕ ਉਹ ਚੰਗਾ ਮੌਕਾ ਦੇਵੇ, ਆਪਾਂ ਤੁਹਾਨੂੰ ਮਿਲਦੇ ਰਹਿਣਾ, ਤੁਸੀਂ ਅੱਗੇ ਵੇਖਦੇ ਰਹਿਣਾ ਇਹ ਕੰਮਾਂ ਨੂੰ। ਦਿਨ ਥੋੜੇ ਰਹਿ ਗਏ ਜੀ ਬਸ, 14 ਨੂੰ ਇਲੈਕਸ਼ਨ ਹੈ ਐਤਵਾਰ, 17 ਨੂੰ ਗਿਣਤੀ ਹੈ।
ਸਤਿ ਸ਼੍ਰੀ ਅਕਾਲ, PGA India news ਨਾਲ ਜੁੜ ਚੁੱਕੇ ਤੁਸੀਂ, ਮੈਂ ਪ੍ਰਦੀਪ ਅਰੋੜਾ। ਇਸ ਸਮੇਂ ajnala ਹਲਕੇ ਦੇ ਪਿੰਡ ਵਹੀਆਂ ਵਾਲਾ ਨੰਗਲ ਦੇ ਵਿੱਚ ਮੌਜੂਦ ਹਾਂ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਚੋਣਾਂ ਨੇ ਉਹ ਆਉਣ ਵਾਲੀ 14 ਤਰੀਕ ਨੂੰ ਹੋਣ ਜਾ ਰਹੀਆਂ ਨੇ ਅਤੇ ਅੱਜ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਵੱਲੋਂ ਇਸ ਸਮੇਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੋਟਾਂ ਮੰਗੀਆਂ ਜਾ ਰਹੀਆਂ ਨੇ ਅਤੇ ਹਰ ਉਮੀਦਵਾਰ ਵੱਲੋਂ, ਹਰ ਪਾਰਟੀ ਵੱਲੋਂ ਅੱਡੀ ਚੋਟੀ ਦਾ ਜ਼ੋਰ ਵੀ ਲਗਾਇਆ ਜਾ ਰਿਹਾ ਆ। ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀ ਕਾਂਗਰਸ ਪਾਰਟੀ ਆ ਉਹਨਾਂ ਵੱਲੋਂ ਇਸ ਸਮੇਂ ਦਿਹਾਤੀ ਇਲਾਕਿਆਂ ਦੇ ਵਿੱਚ ਜਿਹੜਾ ਆ ਉਹ ਇਸ ਇਲੈਕਸ਼ਨ ਦਾ ਬਾਈਕਾਟ ਕਰ ਦਿੱਤਾ ਗਿਆ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਬਲਾਕ ਸੰਮਤੀ ਉਮੀਦਵਾਰ ਸਨ, ਉਹਨਾਂ ਨੂੰ ਜਿਹੜਾ ਆ ਉਹ ਬਿਨਾਂ ਇਲੈਕਸ਼ਨ ਜਿਹੜੇ ਉਹ ਜੇਤੂ ਵੀ ਹੋ ਚੁੱਕੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਸਾਡੀ ਮੌਜੂਦਗੀ ਇਸ ਸਮੇਂ ajnala ਦੇ ਪਿੰਡ ਵਹੀਆਂ ਵਾਲਾ ਨੰਗਲ ਦੇ ਵਿੱਚ ਆ ਔਰ ਇੱਥੋਂ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਅਜੀਤ ਮਸੀਹ ਸ਼ਾਹ ਜੀ ਨੇ, ਉਹਨਾਂ ਵੱਲੋਂ ਵੀ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਆ, ਆਪਣੀ ਪਾਰਟੀ ਦੇ ਜਿਹੜੇ ਵਿਕਾਸ ਨੇ ਉਹ ਗਿਣਵਾਏ ਜਾ ਰਹੇ ਨੇ। ਸੋ ਸਾਡੇ ਨਾਲ ਇਸ ਸਮੇਂ ਅਜੀਤ ਸ਼ਾਹ ਜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਅਤੇ ਜਾਣਦੇ ਆ ਕਿ ਇਹਨਾਂ ਵੱਲੋਂ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਆ ਉਹ ਕਿਸ ਮੁੱਦੇ ਤੇ ਲੜੀ ਜਾ ਰਹੀ ਆ ਅਤੇ ਆਉਣ ਵਾਲੇ ਜਿਹੜੇ ਇਲੈਕਸ਼ਨ ਦੇ ਨਤੀਜੇ ਹੋਣਗੇ ਤਾਂ ਨਤੀਜੇ ਕਿਸ ਤਰੀਕੇ ਦੇ ਦੇਖਣ ਨੂੰ ਮਿਲਣਗੇ। ਹਾਂਜੀ ਸਰ, ਸਵਾਗਤ ਹੈ ਜੀ।
Thank you, thank you.
Ajit ਜੀ, ਪਹਿਲਾਂ ਵੀ ਕਦੀ ਇਲੈਕਸ਼ਨ ਲੜੀ ਹੈ ਕੋਈ ਤੁਸੀਂ?
ਹਾਂਜੀ।
ਪਹਿਲਾਂ ਕਿਹੜੀ ਕਿਹੜੀ ਇਲੈਕਸ਼ਨ ਲੜ ਚੁੱਕੇ ਹੋ?
ਮੈਂਬਰ ਪੰਚਾਇਤ ਦੀ ਲੜੀ ਦੀ।
ਅੱਛਾ, ਮੈਂਬਰ ਪੰਚਾਇਤ ਦੀ ਲੜੀ ਹੈ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਤਾਂ ਹੁਣ ਜਿਹੜੀ ਆ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜਨ ਜਾ ਰਹੇ ਹੋ, ਕਿਉਂਕਿ ਜਿਹੜੀ ਮੈਂਬਰ ਪੰਚਾਇਤ ਦੀ ਇਲੈਕਸ਼ਨ ਹੁੰਦੀ ਹੈ ਉਹ ਤਾਂ ਪਿੰਡ ਤੱਕ ਸੀਮਤ ਹੁੰਦੀ ਹੈ, ਤਾਂ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਇਲੈਕਸ਼ਨ ਹੈਗੀ ਆ ਉਹ ਕਾਫੀ ਵੱਡੀ ਹੁੰਦੀ ਹੈ, ਕਾਫੀ ਜ਼ਿਆਦਾ ਪਿੰਡ ਹੁੰਦੇ ਨੇ, ਕਾਫੀ ਜ਼ਿਆਦਾ ਵੋਟਰ ਹੁੰਦੇ ਨੇ, ਤਾਂ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਤੁਹਾਡਾ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਲੈਕਸ਼ਨ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਆਪਣੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਇਸ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸਾਡੇ ਬਹੁਤ ਹੀ ਮਾਣਯੋਗ, ਸਾਡੇ ਦਿਲ ਦੀ ਧੜਕਣ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਜੋ ਸਾਡੇ ਇਲਾਕੇ ਦੀ ਆਨ ਬਾਨ ਤੇ ਸ਼ਾਨ ਨੇ। ਉਹਨਾਂ ਦੇ ਨਾਂ ਦੇ ਕਾਰਨ, ਉਹਨਾਂ ਦੇ ਕੰਮਾਂ ਦੇ ਕਾਰਨ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਵੋਟਾਂ ਮੰਗ ਰਹੇ ਹਾਂ, ਕਿਉਂਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਤੁਸੀਂ ਜਾਣਦੇ ਹੋ ਕਿ ਹੜ੍ਹਾਂ ਵਿੱਚ ਬੜਾ ਜ਼ਿਆਦਾ ਉਹਨਾਂ ਨੇ ਮਿਹਨਤ ਕੀਤੀ, ਨੰਗੀ ਪੈਰੀ ਪਰਿਵਾਰ ਸਮੇਤ ਉਹ ਚੱਲਦੇ ਰਹੇ। ਫਿਰ ਉਹਨਾਂ ਦਾ ਬੇਟਾ, ਤੁਸੀਂ ਵੀਡੀਓ ਵੀ ਸ਼ਾਇਦ ਵੇਖੀ ਹੋਏਗੀ ਕਿ ਟਰੈਕਟਰ ਤੋਂ ਡਿੱਗ ਪਿਆ ਹੜ੍ਹ ਦੇ ਵਿੱਚ, ਮਤਲਬ ਬਹੁਤ ਖੂਬੀ ਕੀਤੀ। ਫਿਰ ਗਲੀਆਂ ਨਾਲੀਆਂ ਦਾ ਵਿਕਾਸ, ਛੱਪੜਾਂ ਦੀ ਖੁਦਾਈ, ਬਿਜਲੀ ਦੇ ਬਿੱਲਾਂ ਬਾਰੇ ਵੇਖੋ 300 600, ਫਿਰ ਹੋਰ ਬੜੇ ਬੜੇ ਅਜੀਬ ਉਹਨਾਂ ਕੰਮ ਕਰਤੇ। ਸੜਕਾਂ ਸਾਡੇ ਵੇਖੋ ਜੀ, ਸਾਡੇ ਪਿੰਡ, ਸਾਡੇ ਇਲਾਕੇ ਵਿੱਚ ਬੜੀਆਂ ਸੜਕਾਂ ਤਿਆਰ ਕਰ ਦਿੱਤੀਆਂ ਨਵੀਆਂ। ਫਿਰ ਥੋੜ੍ਹੇ ਦਿਨ ਹੋ ਗਿਆ ਆਪਣੇ ਘੋਨੇਵਾਲ ਤੋਂ ਲੈ ਕੇ
ਹਾਂਜੀ, ਨਜ਼ਦੀਕ ਹੀ।
ਘੋਨੇਵਾਲ ਤੋਂ ਲੈ ਕੇ ਮਾਝੀ ਮੀਆਂ ਤੱਕ ਸੜਕ ਜਿਹੜੀ ਹੈ ਫਿਰ ਬਾਰਡਰ ਤੇ ਬਣਾ ਦਿੱਤੀ ਹੈ ਜੀ। ਇਹਦੇ ਨਾਲ ਸਾਨੂੰ ਬੜਾ ਜ਼ਿਆਦਾ ਅਸਰ ਫਾਇਦਾ ਮਿਲਿਆ ਕਿ ਸਾਡੇ ਐਮਐਲਏ ਸਾਹਿਬ ਨੇ, ਸਾਡੇ ਜੋ ਸਾਬਕਾ ਕੈਬਨਿਟ ਮੰਤਰੀ ਸੀ, ਬੜਾ ਜ਼ਿਆਦਾ ਕੰਮ ਕਰ ਚੁੱਕੇ ਨੇ। ਉਹ ਕੰਮਾਂ ਦੇ ਕਾਰਨ, ਉਸ ਵਿਕਾਸ ਦੇ ਕਾਰਨ ਲੋਕ ਸਾਡੇ ਨਾਲ ਨੇ, ਸਾਡੀ ਬੜੀ ਸਪੋਰਟ ਕਰ ਰਹੇ, ਹਰ ਪਿੰਡ 'ਚੋਂ ਚੰਗਾ ਹੁੰਗਾਰਾ ਮਿਲ ਰਿਹਾ। ਅਸੀਂ ਬੜੀ ਵੱਡੀ ਲੀਡ ਨਾਲ ਜਿੱਤਾਂਗੇ।
ਜ਼ਿਲ੍ਹਾ ਪਰਿਸ਼ਦ ਤੇ ਮੈਂਬਰ ਪੰਚਾਇਤ ਦੇ ਵਿੱਚ ਕਿੰਨਾ ਕੁ ਅੰਤਰ ਤੁਹਾਨੂੰ ਲੱਗਦਾ? ਜਦੋਂ ਤੁਸੀਂ ਮੈਂਬਰ ਪੰਚਾਇਤ ਦੀ ਇਲੈਕਸ਼ਨ ਲੜੀ ਤਾਂ ਆਪਣੇ ਪਿੰਡ ਦੇ ਵਿੱਚ ਲੋਕਾਂ ਕੋਲ ਵੋਟਾਂ ਮੰਗਣ ਜਾਂਦੇ ਸੀ, ਤਾਂ ਹੁਣ ਤੁਸੀਂ ਹੋਰਨਾਂ ਪਿੰਡਾਂ ਦੇ ਵਿੱਚ ਵੀ ਵੋਟਾਂ ਮੰਗਣ ਜਾ ਰਹੇ ਹੋ, ਕਿੰਨਾ ਕੁ ਟਫ ਕੰਪੀਟੀਸ਼ਨ ਲੱਗਦਾ ਆ, ਕਿੰਨਾ ਕੁ ਤੁਹਾਨੂੰ ਜਿਹੜੀ ਆ ਉਹ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਪਿੰਡ ਤੱਕ ਸੀਮਿਤ ਰਹਿਣਾ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਾ, ਕੀ ਅੰਤਰ ਕੀ ਲੱਗਦਾ ਤੁਹਾਨੂੰ?
ਨਹੀਂ, ਲੱਗਦਾ ਤੇ ਜ਼ਰੂਰ। ਬਾਕੀ ਵੇਖੋ ਜੀ, ਤੁਹਾਨੂੰ ਅੱਗੇ ਦੱਸਿਆ ਕਿ ਮਤਲਬ ਪਾਰਟੀ ਨੇ ਕੰਮ ਬੜੇ ਜ਼ਿਆਦਾ ਕੀਤੇ ਨੇ।
ਪਾਰਟੀ ਦੇ ਕੰਮਾਂ ਦੇ ਕਾਰਨ ਲੋਕ ਹੰਗਾਰਾ ਸਨ।
ਤੁਸੀਂ ਫਿਰ ਕੰਮ ਗਿਣਾਉਂਦੇ ਹੋ, ਕੰਮ ਗਿਣਾਉਂਦੇ ਹੋ ਜਦੋਂ ਲੋਕਾਂ ਕੋਈ?
ਕੰਮ, ਹਾਂਜੀ, ਕੰਮ ਸਾਰੇ ਦੱਸੀਦੇ ਜੀ, ਪਾਰਟੀ ਨੇ ਬੜੇ ਕੰਮ ਕੀਤੇ। ਅਜੇ ਰਹਿੰਦੇ ਜਿਹੜੇ ਕੰਮ ਨੇ ਹੋਰ ਵੀ। ਫਿਰ ਵੇਖੋ ਕਿ ਬਿਜਲੀ ਸਾਡੇ ਕੱਟ ਲੱਗਦੀ ਹੁੰਦੀ ਸੀ, ਹੁਣ ਬਿਜਲੀ ਲਗਾਤਾਰ ਆ ਰਹੀ ਆ। ਫਿਰ ਅਜਨਾਲੇ ਦੇ ਵਿੱਚ ਸਭ ਤੋਂ ਵੱਡਾ ਆਪਣੇ ਲੱਗ ਗਿਆ ਜੀ ਬਿਜਲੀ ਘਰ, ਬਿਜਲੀ ਘਰ ਨੂੰ ਵੱਡਾ ਕਰ ਦਿੱਤਾ।
ਹੂੰ ਹੂੰ ਹੂੰ
ਇਹ ਮਤਲਬ ਕਾਫੀ 1500 ਪਿੰਡਾਂ ਨੂੰ ਇਹਦਾ ਲਾਭ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਹਾਂਜੀ, ਬਹੁਤ ਕੰਮ ਕੀਤੇ ਇਸ ਸਰਕਾਰ ਨੇ ਜੀ, ਜਿਹੜੀਆਂ ਅੱਜ ਤੱਕ ਪਿੱਛੇ ਸਰਕਾਰਾਂ ਨੇ ਨਹੀਂ ਕਰ ਸਕੀਆਂ।
ਤੇ ਕਾਂਗਰਸ ਕਾਂਗਰਸ ਨੇ ਬਾਈਕਾਟ ਕਰਤਾ, ਕਹਿੰਦੇ ਕਿ ਮੌਜੂਦਾ ਸਰਕਾਰ ਜਿਹੜੀ ਆ ਉਹ ਸਾਡੇ ਬੰਦਿਆਂ ਦੇ ਉੱਤੇ ਨਜਾਇਜ਼ ਪਰਚੇ ਦਰਜ ਕਰਵਾ ਰਹੀ ਹੈ। ਹਲਕਾ ਰਾਜਾਸਾਂਸੀ ਤੋਂ ਵਿਧਾਇਕ ਸਰਕਾਰੀਆ, ਉਹਨਾਂ ਦਾ ਭਤੀਜਾ ਦਿਲਰਾਜ ਸਰਕਾਰੀਆ, ਉਹਨਾਂ ਦੇ ਉੱਤੇ ਵੀ ਪਰਚੇ ਦਰਜ ਕਰ ਦਿੱਤੇ ਗਏ।
ਸਰ ਵੇਖੋ ਜੀ, ਇਹ ਕੰਮਾਂ ਦੇ ਕਾਰਨ ਪਤਾ ਲੱਗਦਾ ਉਹਨਾਂ ਨੂੰ ਵੀ ਆਪਾਂ ਹਾਰ ਜਾਣਾ ਸੀ, ਇਸ ਲਈ ਉਹਨਾਂ ਬਾਈਕਾਟ ਕਰਤਾ।
ਹੂੰ, ਅੱਛਾ, ਮਤਲਬ ਡਰਦਿਆਂ ਕਰਤਾ ਕਿ?
ਹਾਂਜੀ, ਹਾਂ, ਸਾਨੂੰ ਤਾਂ ਇੱਦਾਂ ਲੱਗਦਾ ਕਿ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਹਾਰ ਜਾਣਾ ਤਾਂ ਆਪਾਂ ਸਾਈਡ ਤੇ ਹੋ ਜਾਈਏ।
ਹੂੰ, ਅੱਛਾ, ਮਤਲਬ ਵੱਡਾ ਕਾਰਨ ਇਹ ਸੀ ਕਿ ਉਹ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦੇ।
ਨਹੀਂ ਚਾਹੁੰਦੇ, ਹਾਂਜੀ।
ਹੂੰ ਹੂੰ ਹੂੰ। ਤਾਂ ਜਦੋਂ ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਲੋਕਾਂ ਵੱਲੋਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਲੋਕਾਂ ਵੱਲੋਂ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਜੀ, ਬੜਾ ਸਾਥ ਦੇਣ ਦੇ, ਬੜਾ ਵਧੀਆ ਲੋਕ ਆਦਰ ਭਾਅ ਕਰਦੇ ਨੇ।
ਹੂੰ ਹੂੰ
ਚੰਗਾ ਭੱਜ ਦੌੜ, ਸਰਪੰਚ ਪੂਰੀ ਮਿਹਨਤ ਕਰ ਰਹੇ ਜੀ।
ਹੂੰ
ਸਾਡੇ 10 ਬਲਾਕ ਸੰਮਤੀਆਂ ਹੀ ਜਿੱਤ ਗਏ ਉੱਦਾਂ ਹੀ
ਹੂੰ, ਬਿਨਾਂ ਮੁਕਾਬਲਾ ਜਿੱਤੇ ਹੋਏ ਤੁਹਾਡੇ
ਬਿਨਾਂ ਮੁਕਾਬਲਾ, 5 ਰਮਦਾਸ, 5 ajnala ਜੀ।
ਹੂੰ ਹੂੰ
ਉਹਨਾਂ ਨਾਲ ਵੀ ਸਾਨੂੰ ਬੜਾ ਲਾਭ ਹੋਣਾ, ਕਿਉਂਕਿ ਉਹ ਜਿਹੜੇ ਸਾਡੇ ਬਲਾਕ ਸੰਮਤੀ ਸੀ, ਅੱਗੇ ਉਹ ਆਪਣੇ ਵਾਸਤੇ ਵੋਟ ਮੰਗ ਰਹੇ ਸੀ, ਹੁਣ ਉਹ ਇਕੱਲਾ ਅੱਡੀ ਜੋਟੀ ਦਾ ਜ਼ੋਰ ਸਾਡੇ ਵਾਸਤੇ ਲਾ ਰਹੇ।
ਹੂੰ। ਉਹ ਤੁਹਾਡੇ ਮਤਲਬ ਤੁਹਾਨੂੰ ਫਾਇਦਾ ਹੋਇਆ ਇਸ ਚੀਜ਼ ਦਾ।
ਬੜਾ ਲਾਭ ਹੋਏਗਾ ਜੀ, ਹਾਂਜੀ।
ਤਾਂ ਹੁਣ ਤੁਸੀਂ ਜਿਹੜਾ ਆ ਫਿਰ ਕਿੰਨੇ ਵਜੇ ਸਵੇਰੇ ਨਿਕਲ ਜਾਂਦੇ ਹੋ, ਕਿੰਨੇ ਵਜੇ ਰਾਤ ਵਾਪਸ ਆਉਂਦੇ ਹੋ? ਕਿਉਂਕਿ ਜਦੋਂ ਮੇਰੀ ਤੁਹਾਡੇ ਨਾਲ ਜਦੋਂ ਜਦੋਂ ਵੀ ਫੋਨ ਤੇ ਗੱਲ ਹੋਈ ਆ, ਤੁਸੀਂ ਇਹ ਦੱਸਿਆ ਜੀ ਮੈਂ ਪਿੰਡਾਂ ਦੇ ਵਿੱਚ ਆ।
ਕਈ ਵਾਰੀ ਤੇ ਹਾਂਜੀ, ਕਈ ਵਾਰੀ 5 ਵਜੇ 6 ਵਜੇ ਵੀ ਨਿਕਲ ਜਾਈਦਾ ਜੀ, 10 10 11 11 ਵਜੇ ਦੇ ਰਾਤ ਦੇ ਕਈ ਵਾਰ।
ਹੂੰ ਹੂੰ, ਮਤਲਬ ਮਿਹਨਤ ਜਿਹੜੀ ਹੈ ਇਸ ਸਮੇਂ ਜਿਹੜੀ ਪੂਰੀ ਕਰ ਰਹੇ ਹੋ ਤੁਸੀਂ।
ਹਾਂਜੀ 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 ਹਾਂਜੀ, ਬਾਕੀ ਪਾਰਟੀ ਪੂਰੀ ਮਦਦ ਕਰ ਰਹੀ ਆ, ਭੈਣ ਭਰਾ, ਸਰਪੰਚ ਸਾਹਿਬਾਨ, ਹਾਂਜੀ, MC, ਬਲਾਕ ਸੰਮਤੀ ਦੇ ਮੈਂਬਰ ਕਈ ਜਗ੍ਹਾ ਖਲੋਤੇ ਵੀ ਨੇ, 10 ਸਾਡੇ ਜਿੱਤ ਗਏ ਆ।
ਹੂੰ ਹੂੰ ਹੂੰ।
ਬਹੁਤ ਅੱਛਾ ਹੁੰਗਾਰਾ ਮਿਲਦਾ ਆ।
ਤਾਂ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜਨਾ ਇੱਕ ਹਰ ਬੰਦੇ ਦਾ ਕਹਿ ਸਕਦੇ ਆ ਕਿ ਆਪਣਾ ਇੱਕ ਸੁਪਨਾ ਹੀ ਹੁੰਦਾ ਹੈ, ਹਨਾ, ਜਿੰਨੇ ਮਤਲਬ ਕਿ ਜਿੰਨੇ ਸਰਪੰਚੀ ਲੜੀ ਹੋਵੇ ਜਾਂ ਤੁਸੀਂ ਪੰਚਾਇਤ ਮੈਂਬਰ ਦੀ ਇਲੈਕਸ਼ਨ ਲੜੀ ਸੀ, ਤਾਂ ਲੱਗਦਾ ਸੀ ਕਿ ਜਿਹੜੀ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਹੈ, ਕਿਉਂਕਿ ਲਿਮਟਿਡ ਜੀਆਂ ਜਿਹੜੀਆਂ ਨੇ ਹਲਕੇ ਦੇ ਵਿੱਚ ਇਹ ਸੀਟਾਂ ਹੁੰਦੀਆਂ ਨੇ, ਹਨਾ?
ਬਿਲਕੁਲ ਸਹੀ। ਵੇਖੋ ਜੀ, ਪਾਰਟੀ ਨੇ ਬੜਾ ਵੱਡਾ ਇੱਕ ਭਰੋਸਾ ਕੀਤਾ ਸਾਡੇ ਤੇ।
ਜਿਤਾਇਆ ਤੁਹਾਡੇ ਤੇ, ਬਿਲਕੁਲ।
ਹਾਂ, ਭਰੋਸਾ ਕੀਤਾ ਸਾਡੇ ਤੇ, ਵਿਸ਼ਵਾਸ ਕੀਤਾ ਔਰ ਸਾਨੂੰ ਟਿਕਟ ਦਿੱਤੀ ਹੈ ਤੇ ਅਸੀਂ ਪਾਰਟੀ ਦੇ ਨਾਲ ਆ।
ਹੂੰ ਹੂੰ
ਰਾਤ ਦਿਨ ਹਰ ਜਗ੍ਹਾ ਪਹਿਲੋਂ ਵੀ ਲੋੜ ਪੈਂਦੀ ਸੀ, ਅੱਗੇ ਵੀ ਅਸੀਂ ਪਾਰਟੀ ਦੇ ਨਾਲ ਪੂਰਾ ਸਾਥ ਦਿੰਦੇ ਹਾਂ, ਦਿੰਦੇ ਰਵਾਂਗੇ ਹਮੇਸ਼ਾ ਹੀ।
ਹੂੰ
ਪਾਰਟੀ ਦੇ ਨਾਲ ਹਮੇਸ਼ਾ ਹੀ ਅਸੀਂ ਕਾਫੀ ਲੋਕਾਂ ਨੂੰ ਜੋੜ ਚੁੱਕੇ ਹਾਂ ਜੀ।
ਹੂੰ।
ਹਾਂਜੀ,
ਤਾਂ ਹੁਣ ਤੁਸੀਂ ਜਿਹੜਾ ਆ ਫਿਰ ਆਪ ਜਾ ਰਹੇ ਹੋ ਜਾਂ ਧਾਲੀਵਾਲ ਸਾਹਿਬ ਦੀ ਜਦੋਂ ਜ਼ਰੂਰਤ ਪੈਂਦੀ ਫਿਰ ਧਾਲੀਵਾਲ ਸਾਹਿਬ ਵੀ ਕਿਤੇ ਪਿੰਡਾਂ ਦੇ ਵਿੱਚ ਨਾਲ ਜਾ ਰਹੇ?
ਵੇਖੋ ਜੀ, ਪਹਿਲੋਂ ਤਾਂ ਅਸੀਂ ਘੁੰਮਣ ਡਏ ਹਾਂ ਤਾਂ ਧਾਰੀਵਾਲ ਸਾਹਿਬ ਵੀ ਜਿੱਥੇ ਉਹਨਾਂ ਦਾ ਕੰਮ ਹੈ, ਉਹ ਵੀ ਆਪਣਾ ਕੰਮ ਪਾਰਟੀ ਕਰਨ ਡਈ ਆ। ਜਿਹੜੀ ਸਾਡੀ ਪਾਰਟੀ ਦੀ ਟੀਮ ਹੈ, ਉਹ ਆਪਣਾ ਵਰਕ ਕਰਨ ਡਈ ਹੈ, ਅਸੀਂ ਆਪਣਾ ਕਰਨ ਡਏ ਹਾਂ। ਬੜੀ ਸ਼ਾਨ ਨਾਲ ਜਿੱਤਾਂਗੇ, ਬੜਾ ਵਧੀਆ। ਅੱਜ ਵੀ ਆਪਣੇ ਗੁਰਦੁਆਰਾ ਸਾਹਿਬ ਗਮਚੁੱਕ, ਉੱਥੇ ਇਕੱਠ ਹੋ ਰਿਹਾ ਸਰਪੰਚਾਂ ਦਾ, ਸਾਡੇ ਸਾਬਕਾ ਕੈਬਨਿਟ ਮਿਨਿਸਟਰ ਸਾਹਿਬ ਉੱਥੇ ਸੱਦ ਰਹੇ ਸਾਰਿਆਂ ਨੂੰ। ਹਾਂਜੀ।
ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਬਲਾਕ ਸੰਮਤੀ ਦੇ ਜਿਹੜੇ ਤੁਹਾਡੇ 10 ਮੈਂਬਰ ਬਣ ਗਏ ਨੇ ਜਾਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਜ਼ਿਲ੍ਹਾ ਪਰਿਸ਼ਦ ਦੇ ਵੀ ਸਾਰੇ ਮੈਂਬਰ ਤੁਹਾਡੇ ਬਣਨਗੇ, ਤਾਂ 2027 ਦੀ ਜਿਹੜੀ ਇਲੈਕਸ਼ਨ ਆਵੇਗੀ ਉਸ ਦੇ ਵਿੱਚ ਇਸ ਦਾ ਵੱਡਾ ਫਾਇਦਾ ਮਿਲਣ ਜਾ ਰਿਹਾ ਤੁਹਾਨੂੰ?
ਹਾਂ, ਕਾਫੀ ਜੀ, ਸਾਰੀਆਂ ਸਾਡੀਆਂ ਜ਼ਿਲ੍ਹਾ ਪਰਿਸ਼ਦ ਵੀ ਜਿੱਤਾਂਗੇ, ਸਾਰੀਆਂ ਬਲਾਕ ਸੰਮਤੀਆਂ ਵੀ ਜਿੱਤਾਂਗੇ।
ਤੇ 2027 ਦੇ ਵਿੱਚ ਕਿੰਨਾ ਕੁ ਲਾਭ ਹੋਏਗਾ ਇਹਦਾ?
ਇਹ ਸਾਰਾ ਲਾਭ 2027 ਨੂੰ ਹੋਣਾ ਜੀ ਸਾਰੇ। 2027 ਵਾਲੀ ਆਉਣ ਵਾਲੀ ਸਰਕਾਰ ਵੀ ਇਹੋ ਬਣੇਗੀ ਜੀ।
ਤੇ ਜਿਹੜੇ ਵਿਰੋਧੀ ਸੀ ਤੁਹਾਡੇ, ਉਹ ਪਹਿਲਾਂ ਦਾਅਵਾ ਕਰਦੇ ਹੁੰਦੇ ਸੀ ਕਿ ਜਿਹੜਾ ਤੁਹਾਡਾ ਕੈਡਰ ਨਹੀਂ ਹੈਗਾ, ਗਰਾਊਂਡ ਤੇ ਤੁਹਾਡਾ ਵਰਕਰ ਨਹੀਂ ਹੈਗਾ।
ਵੇਖੋ ਜੀ, ਹੁਣ ਲੋਕ ਅੱਜ ਕੱਲ੍ਹ ਬੜੇ ਬੁੱਧੀਮਾਨ ਹੁਸ਼ਿਆਰ ਨੇ, ਲੋਕ ਸਭ ਜਾਣਦੇ ਨੇ। ਇਸ ਕਰਕੇ ਲੋਕ ਇਸ ਪਾਰਟੀ ਦੇ ਵਿਕਾਸ ਲਈ, ਠੀਕ ਹੈ, ਇਸ ਸਰਕਾਰ ਨੇ ਜੋ ਕੀਤਾ ਉਹਦੇ ਕੰਮਾਂ ਨੂੰ ਵੇਖ ਕੇ ਤੇ ਲੋਕ ਆਟੋਮੈਟਿਕਲੀ ਮੰਨਦੇ ਆ ਤੇ ਵੋਟ ਪਾ ਰਹੇ ਨੇ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਪੂਰਾ ਸਹਿਯੋਗ ਹੈ ਜੀ।
ਸਾਰੇ ਬੱਚੇ, ਪਰਿਵਾਰਕ ਮੈਂਬਰ ਸਾਰੇ ਮਦਦ ਕਰ
ਟੋਟਲ ਸਾਰਾ ਪਰਿਵਾਰ ਛੱਡ ਕੇ ਸਾਰਾ ਸਮੁੱਚਾ ਪਿੰਡ ਜ਼ੋਰ ਲਾਉਣ ਡਿਆ ਜੀ।
ਸਾਰਾ ਪਿੰਡ ਹੀ ਲੱਗਾ ਹੈ।
ਸਮੁੱਚਾ ਪਿੰਡ ਲਾਉਣ ਡਿਆ। ਸ਼ਾਇਦ ਆ ਕਿ ਸ਼ਾਇਦ ਕੋਈ ਥੋੜ੍ਹੀਆਂ ਬਹੁਤੀਆਂ ਕੋਈ 10-20 ਵੋਟਾਂ 50 ਜਾਣ ਬਾਹਰ, ਤਕਰੀਬਨ ਪਿੰਡ ਦੀ ਸਾਰੀ ਵੋਟ ਪਏਗੀ।
ਮਤਲਬ ਪਿੰਡ ਦੇ ਵਿੱਚ ਪਾਰਟੀ ਬਾਜੀ ਵਾਲਾ ਕੋਈ ਚੱਕਰ ਨਹੀਂ ਹੈ?
ਪਿੰਡ ਵਿੱਚ ਕੋਈ ਸਾਡੇ ਅਕਾਲੀ ਕਾਂਗਰਸ ਦੀ ਵੋਟ ਨਹੀਂ ਜਾਊਗੀ, ਉਹ ਵੀ ਪੈਣਗੀਆਂ।
ਮਤਲਬ ਸਾਰੀਆਂ ਜਿਹੜੀਆਂ ਨੇ, ਭਾਵੇਂ ਕੋਈ ਭਾਜਪਾ ਵਾਲਾ ਆ, ਭਾਵੇਂ ਕੋਈ ਉਹ ਅਕਾਲੀ ਦਲ ਵਾਲਾ ਆ, ਕਿਸੇ ਵੀ ਪਾਰਟੀ ਵਾਲਾ ਆ, ਉਹ ਜਿਹੜਾ ਤੁਹਾਨੂੰ ਵੋਟ ਕਰੇਗਾ।
ਹਾਂ, ਪਿੰਡ ਲੈਵਲ ਤੇ। ਹਾਂਜੀ ਹਾਂਜੀ ਹਾਂਜੀ, ਇੱਥੋਂ 90 95% ਵੋਟ ਪਏਗੀ ਆਪਾਂ ਨੂੰ।
95% ਵੋਟ, ਬੜਾ ਵੱਡਾ ਦਾਅਵਾ ਕਰ ਰਹੇ ਹੋ, ਤੇ 95% ਵੋਟ ਪੈਂਦੀ ਨਹੀਂ ਹੈ ਜੀ।
ਹਾਂਜੀ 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 ਹਾਂਜੀ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਾਡੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਮੈਸੇਜ ਇਹ ਦੱਸ ਰਹੇ ਹਾਂ ਕਿ ਮਤਲਬ ਪਰਮੇਸ਼ਰ ਉਹ ਮਾਲਕ ਉਹ ਚੰਗਾ ਮੌਕਾ ਦੇਵੇ, ਆਪਾਂ ਤੁਹਾਨੂੰ ਮਿਲਦੇ ਰਹਿਣਾ, ਤੁਸੀਂ ਅੱਗੇ ਵੇਖਦੇ ਰਹਿਣਾ ਇਹ ਕੰਮਾਂ ਨੂੰ, ਪਾਰਟੀ ਦੇ ਕੰਮਾਂ ਨੂੰ ਵੀ ਤੁਸੀਂ ਵੇਖਦੇ ਹੋ ਤੇ ਇਸ ਜਿੱਤ ਨੂੰ ਵੀ ਤੁਸੀਂ ਵੇਖ ਕੇ ਤੁਸੀਂ ਆਪ ਵੀ ਵੇਖੋਗੇ ਕੀ ਹੋਣਾ।
ਹਾਂਜੀ।
ਦਿਨ ਥੋੜ੍ਹੇ ਰਹਿ ਗਏ ਜੀ ਬਸ, 14 ਨੂੰ ਇਲੈਕਸ਼ਨ ਹੈ ਐਤਵਾਰ, 17 ਨੂੰ ਗਿਣਤੀ ਹੈ, ਤੇ 17 ਨੂੰ ਤੁਸੀਂ ਵੇਖ ਲਿਓ ਰਿਜ਼ਲਟ ਸਾਰੇ ਪੰਜਾਬ 'ਚ ਕਿੱਦਾਂ ਬਣਦਾ।
17 ਨੂੰ ਕੋਈ ਨਹੀਂ, 17 ਨੂੰ ਵੀ ਤੁਹਾਡੇ ਨਾਲ ਫੇਰ ਦੁਬਾਰਾ ਗੱਲਬਾਤ ਕਰਾਂਗੇ ਜੀ।
ਕੋਈ ਗੱਲ ਨਹੀਂ, ਹਾਂਜੀ, ਜ਼ਰੂਰ ਜ਼ਰੂਰ ਮਿਲਾਂਗੇ ਜੀ। 17 ਨੂੰ ਅੱਛਾ ਰਿਜ਼ਲਟ ਆਏਗਾ, ਟੋਟਲ ਪੰਜਾਬ 'ਚ ਸਾਰੀਆਂ ਸੀਟਾਂ ਜਿੱਤਣਗੇ ਜੀ।
ਠੀਕ ਹੈ ਜੀ, ਧੰਨਵਾਦ ਜੀ।
Thank you sir.
ਸੋ ਇਹ ਸਨ ਸਾਡੇ ਨਾਲ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਵਾਰ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਉਹ ਇਲੈਕਸ਼ਨ ਲੜਨ ਜਾ ਰਹੇ ਨੇ। ਸੋ ਇਹਨਾਂ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਪੰਜਾਬ ਦੀਆਂ ਸਾਰੀਆਂ ਸੀਟਾਂ ਦੇ ਉੱਤੇ, ਚਾਹੇ ਬਲਾਕ ਸੰਮਤੀ ਹੈ, ਚਾਹੇ ਉਹ ਜ਼ਿਲ੍ਹਾ ਪਰਿਸ਼ਦ ਹੈ, ਉਸ ਦੇ ਉੱਤੇ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਵੇਗਾ। ਸੋ ਤੁਸੀਂ PGA India news ਨਾਲ ਜੁੜੇ ਹੋਏ ਸੀ, ajnala ਤੋਂ ਪ੍ਰਦੀਪ ਅਰੋੜਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.